ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਾਊ ਅਨੋਖ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਇਸ ਫਾਰਮ ਤੋਂ ਰੂਟੀਨ ਦੇ ਵਿੱਚ ਆਪਾਂ ਵੀਡੀਓ ਪਾਈ ਦੀਆਂ ਨੇ, ਕੋਈ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਵਾਪਸੀ ਕਰੀਦੀ ਆ, ਠੀਕ ਆ ਜੀ। ਤੇ ਅੱਜ ਤਕਰੀਬਨ 4 ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ। ਤੇ ਜੇਕਰ ਦੋਸਤੋ ਆਪਾਂ ਦੂਰੀ ਦੀ ਗੱਲ ਕਰ ਲਈਏ, ਸਿਰੋਂ ਤੋਂ, ਨੌਸ਼ਹਿਰੇ ਪੰਨੂਆਂ ਤੋਂ ਕੋਈ 5-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ।
ਬਸ ਪਰ ਜਾ,
ਹਰੀਕੇ ਪੱਤਣ ਤੋਂ ਵੀ ਕੋਈ ਭਰਾ ਮੇਰਾ ਆ ਰਿਹਾ ਤਾਂ ਤਕਰੀਬਨ ਕੋਈ 20-22 ਕਿਲੋਮੀਟਰ ਦੀ ਦੂਰੀ ਹੈ ਸਾਰੀ ਪਿੰਡ ਢੋਟੀਆਂ ਦੀ। ਤੇ ਤਰਨਤਾਰਨ ਤੋਂ ਵੀ ਦੂਰੀ ਥੋੜੀ ਹੈ ਇਸ ਪਿੰਡ ਦੀ, ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਹੈ ਸਾਰੀ। ਅੱਜ ਤਰੀਕ 10 ਮਾਰਚ ਤੇ ਪੂਰੀ ਗੱਲਬਾਤ ਕਰਾਂਗੇ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਜਿਹੜੇ ਪਸ਼ੂ ਵੀ ਕਿਸੇ ਭਰਾ ਨੂੰ ਪਸੰਦ ਆਉਣਗੇ, ਇੱਥੇ ਆਣ ਕੇ ਚੋਲੋ, ਇੱਥੇ ਆਣ ਕੇ ਤਸੱਲੀ ਕਰ ਲਓ। ਆਪਾਂ ਹਰੇਕ ਵਾਰ ਸਾਰੇ ਭਰਾਵਾਂ ਨੂੰ ਨੋਟ ਕਰਾਈਦਾ, ਵਪਾਰ ਦਾ ਕੰਮ ਆ, ਆਪਣੀ ਅੱਗੋਂ ਤਸੱਲੀ ਕਰਕੇ ਬਖੂਬੀ ਢੰਗ ਨਾਲ ਤਸੱਲੀ ਕਰਕੇ ਲਿਆਂਦੇ ਜਾਂਦੇ ਆ ਪਸ਼ੂ। ਅੱਗੋਂ ਮੇਰਾ ਭਰਾ ਜਿੰਨੇ ਵੀ ਪੈਸੇ ਖਰਚ ਕਰਨੇ, ਆਪਣਾ ਹੱਕ ਸਮਝ ਕੇ ਤਸੱਲੀ ਆਪਣੀ ਤੁਸੀਂ ਵੀ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਤੇ 4 ਮੱਝਾਂ, 3 ਸੂਈਆਂ ਨੇ, ਇੱਕ ਗੱਭਣ ਤੁਹਾਨੂੰ ਦਿਖਾ ਦਿਆਂਗੇ, ਪੂਰੀ ਗੱਲਬਾਤ ਕਰਾਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸੋ ਸਾਰੇ ਭਰਾ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰਾਜ ਸਿੰਘ ਠੀਕ ਠਾਕ?
ਬਹੁਤ ਬਹੁਤ ਵਧੀਆ ਭਾਊ ਜੀ, ਹੋਰ ਸਿਹਤਾਂ ਦੱਸੋ?
ਹਾਂ, ਠੀਕ ਠਾਕ ਆ, ਮਹਾਰਾਜ ਕਿਰਪਾ ਕਰੇ, ਠੀਕ ਠਾਕ।
ਅੱਛਾ, ਚਲੋ
ਸਾਰੇ ਭੈਣ ਭਰਾਵਾਂ ਨੂੰ ਦਿਲੋਂ ਧੰਨਵਾਦ ਤੇ ਜਿਹੜੇ ਚੰਗੇ ਚੰਗੇ ਕਮੈਂਟ ਕਰਦੇ ਆ, ਰੱਬ ਉਹਨਾਂ ਦੀ ਲੰਮੀ ਉਮਰ ਕਰੇ।
ਚਲੋ ਸ਼ੁਕਰ।
ਬਹੁਤ ਭਰਾ ਰਾਜ ਸਿੰਘ ਮਾਣ ਦਿੰਦੇ ਆ ਤੇ ਐਵੇਂ ਆਖੀਏ ਕਿਉਂ ਸਚਾਈ ਤਾਦੀ ਹੋਰ ਵੀ ਬੰਦਾ ਜਿਹੜੀ ਸਚਾਈ ਵਰਤਣੀ ਪੈਂਦੀ ਜਦੋਂ ਭੈਣ ਭਰਾ ਚੰਗਾ ਆਂਦੇ ਨਾ, ਫੇਰ ਭੋਰਾ ਵੀ ਖੋੜ ਨਹੀਂ ਰੱਖੀ ਦੀ।
ਹਾਂ ਨਹੀਂ, ਬੜਾ ਬੜਾ ਮੈਨੂੰ ਅੱਜ ਜ਼ਿੰਮੇਵਾਰੀ ਬਣਦੀ। ਹਾਂ
ਆਖੀ ਦਾ ਜਿੰਨਾ ਦੁੱਧ ਹੈ ਇੱਕ ਛਟਾਕ ਵੀ ਵੱਧ ਘੱਟ ਨਾ ਦੱਸੀਏ, ਤੇ ਜਿੰਨੇ ਦਿਨ ਸੂਈ ਨੂੰ ਹੋਏ ਫਿਰ ਬੰਦੇ ਨੂੰ ਹੋਰ ਵੀ ਸਚਾਈ ਜਿਹੜੀ ਵਰਤਣੀ ਚਾਹੀਦੀ ਜਦੋਂ ਭੈਣ ਭਰਾ ਸੋਭਾ ਕਰਦੇ ਨਾ, ਤੇ ਫੇਰ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਆਪਾਂ।
ਆ ਹਾਂ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਉਹਨਾਂ ਕੋਲ ਆਪਣੇ ਕੋਲ ਲਫ਼ਜ਼ ਹੀ ਨਹੀਂ ਜਿਹੜੇ ਉਹ ਕਹੀਏ, ਜਿੰਨਾ ਕੁ ਭੈਣ ਭਰਾ ਪਿਆਰ ਦਿੰਦੇ ਰਾਜ ਸਿਆਂ।
ਚਲੋ ਤੁਸੀਂ ਵੀ ਇਸੇ ਤਰ੍ਹਾਂ ਹੀ ਮਾਲ ਲਿਆਉਂਦੇ, ਪਰ ਤੁਹਾਡੀ ਵੀ ਇੰਨੀ ਕੁ ਜ਼ਿੰਮੇਵਾਰੀ ਬਣ ਜਾਂਦੀ ਵੀ ਸੂਈ ਦੇ ਨੱਕੇ ਚੋਂ ਨਾ ਐ ਲੰਘਾ ਕੇ ਲਈਏ।
ਹਾਂਜੀ ਹਾਂ, ਨੱਕੇ ਚੋਂ ਆਪਣਾ ਕੰਮ ਹੈ। ਹੁਣ ਆ ਪਰਸੋਂ ਦੀ ਝੋਟੇ ਲੈਣੀਆਂ, ਸਫਰ ਚੋਂ ਆਈਆਂ, ਤੇ ਤਾਂ ਵੀ ਦੋ ਤਿੰਨ ਡੰਗ ਆਪਾਂ ਚੋਇਆ ਵਾ, ਇਹਨਾਂ ਥੱਲੇ ਕੀ ਆ ਭੈਣ
ਹਾਂ,
ਕੀ ਆ?
ਭਰਾਵਾਂ ਨੂੰ ਆਪਾਂ ਦੱਸਣਾ ਉਹ ਆ, ਇਹ ਸਫਰ ਚੋਂ ਆਈਆਂ, ਫੇਰ ਵੀ ਦੋ ਤਿੰਨ ਡੰਗ ਆਪਾਂ ਚੋਈਆਂ, ਇਹਨਾਂ ਥੱਲੇ ਕੀ ਆ।
ਸਫਰ ਤੇ ਆ
ਕਿਉਂ ਜਿਹੜਾ ਕੱਲ ਲਿਆਂਦਾ ਇੱਕੋ ਚਵਾਈ ਕੀਤੀ, ਉਹਦਾ ਪਤਾ ਨਹੀਂ ਲੱਗਣਾ ਕੀ ਆ ਤੇ ਕੀ ਨਹੀਂ ਰਾਜ ਸਿਆਂ।
ਆਂਦੀ ਵਾਰ
ਬਿਲਕੁਲ ਜੀ ਬਿਲਕੁਲ।
ਹਾਂ ਹਾਂ ਹਾਂ
ਘਾਟ ਦਾ ਚੋਣ ਤੋਂ ਬਗੈਰ ਪਤਾ ਲੱਗ ਹੀ ਨਹੀਂ ਲੱਗਦਾ।
16 ਨੇ ਸੱਚੀ ਗੱਲ ਹੈ ਜੀ, ਇਸੇ ਤਰ੍ਹਾਂ ਹੀ ਆ।
ਹਾਂਜੀ, ਹਾਂ ਗੱਲਾਂ ਬਾਤਾਂ ਵੀਰ ਮੇਰੋ।
ਬਿਲਕੁਲ।
ਜਿਹੜੇ ਦੂਰੋਂ ਭੈਣ ਭਰਾ ਆਉਂਦਾ, ਚਲੋ ਉਹ ਸਾਈ ਪਾ ਕੇ ਆਵੇ, ਕਿਤੇ ਆਉਂਦੇ ਨੂੰ ਪਹੂ ਨਾ ਹੋ ਜੀ। ਜਿਹੜਾ ਲਾਗੇ ਬੰਨੇ ਦਾ ਵਾ ਰਾਜ ਸਿਆਂ, ਭਾਵੇਂ ਬਿਨਾਂ ਸਾਈ ਤੋਂ ਚਵਾਈ ਕਰੇ ਅਗਲਾ, ਤੇ ਜਿਹੜਾ ਦੂਰ ਦਾ ਵਾ ਕਈ ਵਾਰ
ਹਾਂ
ਪਰਵਾਹ ਹੀ ਕੋਈ
ਪਹੂ ਉਹਦੇ ਨੂੰ ਵੇਖ ਨਾ ਜਾਵੇ, ਤਦ ਕਰਕੇ ਸਾਈ ਪਾ ਕੇ ਤੁਰੇ।
ਹਾਂ
ਤੇ ਉਸ ਤਰ੍ਹਾਂ ਮਤਲਬ ਸਾਈ ਪਾਉਣ ਦੀ ਲਾਗੇ ਬੰਦੇ ਨੂੰ ਕੋਈ ਲੋੜ ਨਹੀਂ, ਜਿਹੜਾ ਆ ਸਕਦਾ ਟਾਈਮ ਤੇ ਕਈ ਵਾਰ ਦੂਰੋਂ ਆਖੀਏ ਪਹੂ ਆ ਜਾ, ਤੇ ਉਹਦੇ ਨੂੰ ਪਹੂ ਵੇਖ ਜੇ ਤੇ ਫਿਰ ਅਗਲੇ ਦਾ ਥੋੜਾ ਜਿਹਾ ਪਰੇਸ਼ਾਨ ਹੁੰਦਾ।
ਹਾਂ ਬਸ
ਇਹ ਗੱਲ ਪਤਾ ਕੀ ਹੁੰਦੀ ਆ, ਕਈ ਵੀਰ ਆਉਂਦੇ ਆ ਤੇ ਆਉਂਦੇ ਨੂੰ ਮੱਝ ਹੋ ਜੇ, ਫਿਰ ਕਹਣਾ ਉਹ ਯਾਰਾ ਮੇਰੀ ਮੱਝ, ਮੈਂ ਤੇ ਉਹ ਲੈਣੀ, ਉਹ ਯਾਰਾ ਤੂੰ ਮੱਝ ਵੇਚ
ਤੇ ਸਾਈ ਪਾਈ ਮੇਰੇ 2000 ਰੁਪਈਆ
ਹਾਂ
ਫਿਰ ਆਹ ਗੱਲ ਹੋਈ।
ਕਿਸੇ ਗੱਲ ਚ ਊਂ ਤਦਾਈ ਦਾ ਆਪਾਂ ਸਾਈ ਵਾਪਸ ਕਰਾਂਗੇ ਰਾਜ ਸਿਆਂ। ਹਾਂਜੀ ਹਾਂਜੀ
ਹਾਂ ਬਿਲਕੁਲ। ਜੇ ਆਪਾਂ ਮੰਨ ਲਓ ਕੋਈ ਓਹਲਾ ਛੱਪਾ ਕੋਈ ਛੱਡਦੇ ਆ ਕਿ ਗੱਲ 'ਚ, ਉਹ ਇੱਥੇ
ਹਾਂ,
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਆਣ ਕੇ ਪਾਰਖੂ ਵੀਰ ਆਪਣੀ ਬਿਲਕੁਲ 100% 100% ਆਪਣੇ ਸਾਹਮਣੇ ਕੋਈ ਖੋਟ ਕੱਢਦਾ ਤੇ ਉੱਥੇ ਮੋੜਨ ਜੋਗਾ ਜੀ।
ਹਾਂ, ਉਸੇ ਵੇਲੇ ਉਸੇ
ਉਸੇ ਵੇਲੇ ਦੁੱਧ ਪਾਈਆ ਘੱਟ ਨਿਕਲਦਾ, ਕਿਸੇ ਅਗਲੇ ਦੇ ਕੋਈ ਵੀ ਪੈਸੇ ਲਾਉਣੇ ਆ, ਆਪਾਂ ਉਸੇ ਵੇਲੇ ਸਾਈ ਵਾਪਸ ਕਰਾਂਗੇ। ਆਪਣੀ ਚੀਜ਼ ਰਾਜ ਤੇ ਆਪਾਂ ਝੂਠ ਮਾਰਨ ਵਾਲੇ ਨੇ, ਆਪਣੀ ਚੀਜ਼ ਆਪਣੇ ਘਰੇ ਆ, ਘਰ ਆ, ਤੇ ਇਹੋ ਜਿਹਾ ਆਪਾਂ ਕਿਸੇ ਦਾ ਦਿਲ ਨਹੀਂ ਦਿਖਾਉਣਾ।
ਆਪਣੇ ਘਰ ਆ। ਨਹੀਂ, ਕਿਹੜੀ ਗੱਲੋਂ ਭਾਊ ਜੀ? ਲਓ ਵੀ ਇਹ ਗੱਲਾਂ ਬਾਤਾਂ ਇੱਕ ਸਟਾਰਟਿੰਗ ਤੋਂ ਜ਼ਰੂਰ ਕਰਨੀਆਂ ਪੈਂਦੀਆਂ ਨੇ, ਕਿਉਂਕਿ ਹਰੇਕ ਭੈਣ ਭਰਾ ਦੇ ਕਿਤੇ ਦਿਮਾਗ ਦੇ ਵਿੱਚ ਉਹੋ ਜਿਹੀ ਗੱਲ ਨਾ ਹੋਵੇ ਨੈਗੇਟਿਵ।
ਹਾਂ ਹਾਂ, ਹਾਂਜੀ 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 ਹਾਂਜੀ, ਹਾਂ ਹਾਂ ਹਾਂ,
ਤੇ ਬਾਕੀ ਮਾਲ ਇਸੇ ਤਰ੍ਹਾਂ ਤੁਹਾਡੇ ਬਿਲਕੁਲ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਘਰੋਂ ਹੀ ਆਉਂਦਾ ਤੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਘਰੇ ਜਾਣਾ, ਤੇ ਤਸੱਲੀ ਆਪਦੀ ਬੁਨਿਆਦੀ ਜ਼ਰੂਰ ਕਰਿਆ ਕਰੋ।
ਆਉਂਦਾ। ਹਾਂਜੀ ਹਾਂਜੀ।
ਹੱਥ ਜੋੜ ਕੇ ਬੇਨਤੀ ਹੁੰਦੀ ਹੈ ਆਪਣੀ ਸਾਰੇ ਭਰਾਵਾਂ ਦੀ, ਠੀਕ ਆ। ਭਾਊ ਜੀ ਸ਼ੁਰੂਆਤਾਂ ਕਰਾਂਗੇ ਅੱਜ 3 ਮੱਝਾਂ ਸੂਈਆਂ ਦਿਖਾਉਣੀਆਂ ਆਪਾਂ।
ਆ ਤਿੰਨ ਸੂਈਆਂ ਵਾ ਤੇ ਇੱਕ ਆਪਣੀ ਦਿਹਾੜੀ ਡੰਗ ਖੜਦਾ ਬਲਡੋਜ਼ਰ।
ਠੀਕ ਹੈ ਜੀ। ਲਓ ਵੀ ਬੁਲਡੋਜ਼ਰ ਐਂਡ ਦੇ ਵਿੱਚ ਦਿਖਾਵਾਂਗੇ।
ਹਾਂ, ਤੇ ਆਹ ਰਾਜ ਸਿੰਘ ਦੂਜੇ ਸੂਏ ਸੂਈ ਆ, ਮਗਰ ਕੱਟੀ ਆ, ਇਹਨੂੰ ਜਾਣੀ ਕਿ 9ਵਾਂ 10ਵਾਂ ਦਿਨ ਸੂਈ ਨੂੰ ਹੋਇਆ ਵਾ।
ਸ਼ੁਰੂਆਤ ਕਰਦੇ ਇੱਕ ਝੋਟੀ ਤੋਂ। ਆਹ ਦੇਖੋ। ਹਾਂਜੀ, ਠੀਕ ਹੈ ਜੀ।
ਤੇ ਆਈ ਤੇ ਬੜੀ ਦੂਰੋਂ ਸਫ਼ਰ ਚ ਆ, ਪਰ ਆਪਾਂ ਦੋ ਤਿੰਨ ਚਵਾਈਆਂ ਕਰ ਲਈਆਂ ਇਹਦੀਆਂ।
ਹਾਂ ਆ
ਇਹ 10 ਤੇ 11 ਦੇ ਵਿੱਚ ਦੁੱਧ ਆ ਇਸ ਵੇਲੇ ਦਾ।
ਦਿਨ ਵੀ 8-9 ਹੀ ਹੋ ਗਏ।
ਆਹ 8-9 ਦਿਨ ਹੋਏ ਆ, ਹੱਦ 10 ਦਿਨ ਹੋਏ ਆ।
ਕੱਲ ਤੋਂ ਬਾਹਰ
ਤੇ ਕੱਟੀ ਤੇ ਕਰਮਾਂ ਵਾਲੀ ਨੂੰ ਕਿਸੇ ਨੇ ਬਹੁਤ ਮਤਲਬ ਇਹਨੂੰ ਆਂਦੇ ਆ,
ਠੀਕ ਹੈ ਜੀ।
ਕੱਟੀ ਖੋਲ ਹੀ ਲਾਓ ਨਾਲ।
ਆਪਾਂ ਇੱਥੋਂ ਲਈ ਆ, ਪਿੱਛੋਂ ਹਰਿਆਣੇ ਤੋਂ ਆਈ। ਕੱਟੀ ਵੇਖੋ, ਐਡਾ ਫਲ 6 ਮਹੀਨਿਆਂ ਦੇ ਹੁੰਦਾ ਜਿਹੜਾ 10 ਦਿਨਾਂ ਦਾ ਫਲ 11 ਦਾ ਵੇ ਹੈ।
ਆ ਉਹ ਚੰਗੇ ਟੀਕੇ ਦੀ ਆ।
ਇਹਨੂੰ ਆਂਦੇ ਮਤਲਬ ਚੰਗੀ ਬਰੀਡ ਹੈ, ਕੁੜੀ ਵੀ ਡੇਢ ਕਰਮ ਲੰਮੀ ਆ ਹੈ।
ਹਾਂ, ਚੰਗੇ ਟੀਕੇ ਦੀ ਆ। ਹਾਂ, ਨਹੀਂ ਚੰਗੀ ਬੇਲ ਬੁਲ ਬੜੀ ਆ।
ਹਾਂ ਹਾਂਜੀ
ਲਓ ਵੀ ਦੂਜਾ ਸੂਆ ਝੋਟੀ ਆ। ਬਾਕੀ ਪਿੱਠ ਪੂੜਾ ਮੇਰਾ ਭਰਾ ਮਾਰੋ ਝਾਤ ਇੱਕ ਵਾਰੀ, ਪੂਰੀ ਪਲੀ ਪਲੀਤੀ ਫੁੱਲ ਰਾਜੀ।
ਹਾਂਜੀ, ਹਾਂ
ਬਾਕੀ ਸਿੰਗਾਂ ਨੂੰ ਕੋਈ ਇਹ ਨਾ ਕਵੇ ਹੱਥ ਲੱਗਾ ਵਾ, ਐ
ਹਾਂ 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 ਹਾਂ
ਬਸ।
ਨੈਚੁਰਲੀ ਸਿੰਘ ਆ।
ਹਾਂ, ਨਹੀਂ ਉੱਕਾ ਨਹੀਂ, ਅਸੀਂ ਤੇ ਆਵੇਂ ਦਾ ਛਿੱਤਰ ਵੀ ਨਹੀਂ ਜਿਹੜਾ ਘਰ ਵਾਲਿਆਂ ਪਾਇਆ, ਅਸੀਂ ਤੇ ਛਿੱਤਰ ਵੀ ਨਹੀਂ ਲਾਇਆ।
ਹਾਂ ਹਾਂ ਹਾਂ। ਤੇ ਨਜ਼ਰਾਂ ਤੋਂ
ਆਹ ਨਜ਼ਰ ਤੋਂ ਬਚੀ ਰਵੇ।
ਬਚੀ ਰਵੇ।
ਹਾਂ ਹਾਂ, ਬਹੁਤ ਪਿਆਰੀ ਝੋਟੀ ਦੇ।
ਚੰਗੀ ਆ ਝੋਟੀ ਵੇਖੋ ਤੁਸੀਂ, ਠੀਕ ਆ। ਪੂਰਾ ਮਨ ਖੁਸ਼ ਕਰਦੀ ਆ, ਰੂਹ ਖੁਸ਼ ਕਰਦੀ ਆ ਸ਼ੈ ਵੇਖੋ ਦੋਸਤੋ ਤੁਸੀਂ ਹੈ।
ਹਾਂਜੀ ਹਾਂਜੀ, ਹਾਂ, ਚੰਗੀ ਸਾਂਭੀ ਐਵੇਂ ਆਖੀਏ।
ਸੋ ਲੰਬਾਈ ਲੰਬੋਈ, ਵਜਨ ਵੇਟ, ਗੁਲਾਈ ਗਲੂਈ ਬੜੀ ਆ ਝੋਟੀ ਦੀ।
ਹਾਂ ਹਾਂਜੀ ਹਾਂਜੀ
ਤੇ ਇਸ ਵਕਤ 11 11 ਯੂਰਾਂ ਦੇ ਘਰ ਚ ਦੁੱਧ ਦੇ ਥੱਲੇ ਹਾਜ਼ਰ।
ਹਾਂਜੀ, 10 ਤੇ 11 ਦੇ ਵਿੱਚ ਆ, ਇਹ ਨਹੀਂਗਾ 10 ਤੋਂ ਅੰਦਰ ਹੋਊਗਾ, 10 ਤੋਂ ਬਾਹਰ ਆ।
ਹਾਂ
ਕਾਲ ਨਹੀਂ ਆਉਂਦੀ ਸੰਧੂ ਸਾਹਿਬ,
ਹਾਂਜੀ ਹਾਂਜੀ,
ਆਹ
ਕਾਲ ਤੇ ਪਤਾ ਹੀ ਨਹੀਂ ਨਾ ਕਾਲ ਆਉਂਦਾ ਇਹਨੂੰ ਕਰਮਾਲੀ ਨੂੰ।
ਹਾਂ, ਲਓ ਵੀ ਠੀਕ ਆ ਜੀ।
ਹਾਂ,
ਬਹੁਤ ਸੋਹਣੀ ਸਿੰਗੀ, ਛੋਟੀ ਸਿੰਗੀ ਦੇ ਵਿੱਚ ਆ ਤੇ ਫੁੱਲ ਵਜਨ ਲੋਡ ਦੇ ਵਿੱਚ। ਤੇ ਥਣ ਤੁਸੀਂ ਵੇਖੋ ਦੋਸਤੋ, ਚੰਗਾ ਸੋਹਣਾ ਨਖੇੜ
ਬਹੁਤ ਨਖੇੜ ਆ, ਗੇਟ ਗੇਟ ਥਾਣ ਆ, ਫਿਰ ਪੋਲੀ ਰਾਜਸਿਆਂ ਬਹੁਤ ਆ।
ਆ। ਲਓ ਵੀ ਬਹੁਤ ਸੋਹਣਾ ਚੱਡਾ ਲੇਵਾ ਕਰਮਾਂ ਵਾਲੀ ਦਾ, ਸਾਫ ਸੁਥਰਾ ਲੇਵਾ। ਮਗਰ ਕੱਟੀ ਆ ਗਈ ਆ ਤੇ ਕੱਟੀ ਵੀ ਤੁਹਾਨੂੰ ਆਪਾਂ ਦਿਖਾਈ ਹੈ, ਬੜੀ ਸੋਹਣੀ ਵੇਲ।
ਲੈ ਉਹ ਦੂਜੀ ਨੂੰ ਚੰਗਾ ਦੇਣ ਲੱਗੀ ਆ, ਉਹਨੇ ਪਸਮਾਤੀ ਹੂ
ਹਾਂ ਆ ਮੂੰਹ ਮਾ ਮਾਰ ਗਈ ਵੇਲਾ।
ਆ, ਮੂੰਹ ਮਾਰਦਾ ਉਹਨੇ ਪਸਮਾਤੀ ਹੂ।
ਚਲ ਕੋਈ ਗੱਲ ਨਹੀਂ ਗੀ, ਠੀਕ ਆ ਜੀ।
ਕੋਈ ਨਹੀਂ। ਹਾਂਜੀ,
ਤੇ ਬਹੁਤ ਸੋਹਣੀ ਦੋਸਤੋ ਝੋਟੀ, ਦੂਜਾ ਸੂਆ, 10 ਤੇ 11 ਦੇ ਦਰਮਿਆਨ ਚੱਲਣ ਡਈ।
ਉਹ ਜੇ ਰੇਟ ਪਾ ਦਾਂਗੇ
ਤੇ ਭਾਊ ਜੀ ਕੀ ਡਿਮਾਂਡ ਰਹੂਗੀ ਲੈਣ ਦੇਣ ਵਾਲੀ?
ਇਹ ਰਾਜ ਸਿਆਂ ਭਾਵੇਂ ਆਪਾਂ ਮੰਗਣ ਨੂੰ ਨਾ ਆਂਦੇ ਹੁੰਦੇ ਆ, ਇੱਕ 30 ਕਰੀਏ, ਇੱਕ 25 ਕਰੀਏ, ਹਾਂ ਨਾ ਇੱਕ 20 ਦੀ ਦੇ ਦਾਂਗੇ।
ਆ ਇੱਕ 20 ਦੀ ਗੱਲ, ਉਹ
ਇੱਕ 15 ਦੀ ਦੇ ਦਾਂਗੇ
ਹਾਂ ਨਾ ਇੱਕ ਸਾਰੇ ਆਪਾਂ ਪੌੜੀਆਂ ਸਰੋਵਰ ਦੀਆਂ ਉੱਤਰ ਜਾਂਦੇ ਆ, ਹਾਂ ਨਾ ਇੱਕ 10 ਦੀ ਦੇ ਦਾਂਗੇ।
ਲਾਸਟ ਜੇ ਇੱਕ 10 ਦੀ,
ਇੱਕ 10 ਦੀ। ਚੱਲ
ਰਾਜ ਸਿਆਂ ਹੁਣੇ ਛੋੜ ਛੱਪਾ ਕਰਦੇ ਨੇ, ਹਾਂ ਨਾ ਇੱਕ 8 ਦੀ ਦੇ ਦਾਂਗੇ।
ਚੱਲ,
ਇੱਕ 8 ਦੀ ਜੇ।
ਮੰਨੇ ਕਿ ਝੋਟੀ 'ਚ ਕੋਈ ਸ਼ੱਕ, ਮਗਰ ਕੱਟੀ ਵੇਖ, ਮਤਲਬ ਇਹੋ ਜਿਹਾ ਪੀਸ ਕੋਈ ਦੇਊ ਨਾ ਇੱਕ 8 ਦਾ।
ਬਹੁਤ ਵਧੀਆ ਆ,
ਕੋਈ 2-4 ਦਿਨ ਸਾਂਭਲੇ ਤੇ ਕਾਪੀ ਪੱਕਾ ਵਾ।
ਮਤਲਬ ਜਲ ਪਾਣੀ ਵਪਾਰੀ ਭਰਾ ਵੀ ਲੈ ਜੇ ਤੂੰ ਜਲ ਪਾਣੀ ਕਿਉਂ ਸਫਰ 'ਚ ਤੈਨੂੰ ਪਤਾ ਵਾ ਦੁੱਧ ਤੇ ਚੜਾਉਣਾ ਬੜਾ ਔਖਾ, ਫੇਰ ਵੀ 10 ਤੋਂ ਟੁੱਟੀ ਨਹੀਂ, 10 ਤੋਂ ਬਾਹਰ ਦੁੱਧ ਆ ਇਹਦਾ ਹੈ।
ਬਿਲਕੁਲ ਬਿਲਕੁਲ ਬਾਹਰ ਦੁੱਧ। ਲਓ ਵੀ ਕੱਟੀ ਮਗਰ ਆ ਐਂਡ ਤੋਂ ਐਂਡ 8 ਦੀ ਹੋ ਜਾਊਗੀ, ਠੀਕ ਆ ਜੀ, 1 8 ਦੀ।
ਆ ਇਹ ਘਰ ਦੀ ਦੇਵਾਂਗੇ। ਹੁਣ ਮੇਰੇ ਭੈਣ ਭਰਾ ਖਹਿੜਾ ਨਾ ਕਰਿਓ, ਇਹ ਚੋਂ ਕੋਈ ਹਜ਼ਾਰ ਖੰਡ ਹੀ ਲੱਭਦਾ ਜੋ ਨਹੀਂ, ਆਪਾਂ ਤਾਂ ਸਚਾਈ ਵਰਤਣ ਵਾਲੇ ਆ ਕਿ ਨਹੀਂ ਗੱਲ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਆਂਦੇ ਹੁੰਦੇ ਆ ਝੋਟੀ 'ਚ ਕੋਈ ਸ਼ੱਕ ਹੀ ਨਹੀਂ ਰਾਜ ਸਿਆਂ, ਜੇ ਕੱਟੀ ਕੋਈ ਪਾਲਣੇ ਭੈਣ ਭਰਾ ਤੇ ਕੱਟੀ ਬਹੁਤ ਵਧੀਆ ਵਾ।
ਨਹੀਂ ਚੰਗੀ ਝੋਟੀ। ਲਓ ਵੀ ਬਹੁਤ ਪਿਆਰੀ ਮਗਰ ਕੱਟੀ,
ਹਾਂ, ਆਂਦੇ ਹੁੰਦੇ ਆ ਜਾਇਜ਼ ਕੀਤਾ ਕੰਮ ਤੇ।
ਨਹੀਂ ਚੰਗੀ ਹੈ ਝੋਟੀ।
ਹਾਂਜੀ ਹਾਂਜੀ, ਹਾਂ, ਕਿ ਬਾਬੇ ਦਾ ਮੇਲਾ ਚੱਲਣ ਡਿਆ ਅਨੰਦਪੁਰ ਸਾਹਿਬ ਦਾ, ਤੇ ਕੋਈ ਖੜੇ ਤੇ ਖੁਸ਼ੀਆਂ ਮਾਣੇ ਆ।
ਬਾਕੀ ਬੜੀ ਪਲੀ ਸਾਬੀ ਆ ਕੋਈ। ਹਾਂ ਹਾਂ ਜੀ, ਆਪਣੇ ਕੋਲ ਤਾਜੀ ਸੂਈ, ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਹਾਂਜੀ, ਇਹਨੂੰ ਵੀ ਕੋਈ ਮੇਰੇ ਹਿਸਾਬ 15 ਕੁ ਦਿਨ, 18 ਦਾ ਬੱਚਾ ਹੋਊਗਾ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਇਹ ਰਾਜ ਸਿੰਘ ਕੀ ਨਾਮ ਆ, ਮਤਲਬ ਦੂਜੇ ਸੂਏ ਮੱਝ ਆ, ਤੇ ਕੀ ਨਾਮ ਆ ਇਹਦੇ ਥੱਲੇ ਮੇਰੇ ਹਿਸਾਬ ਚ
ਹਾਂਜੀ।
11 ਦੇ ਆਸ-ਪਾਸ, 11 ਤੋਂ ਬਾਹਰ ਆ, 11 ਤੋਂ
11 ਤੋਂ ਅੰਦਰ ਨਹੀਂਗਾ, ਬਾਹਰ ਤੇ ਭਾਵੇਂ ਹੋਵੇ।
ਵੀ ਸੂਈ 15 ਕੁ ਦਿਨਾਂ ਦੀ ਆ।
ਬਾਹਰ ਆ,
ਸੂਈ 15 ਕੁ ਦਿਨਾਂ ਦੀ
ਲਓ ਵੀ 15 ਦਿਨਾਂ ਦੀ
11 ਤੋਂ ਬਾਹਰ।
ਆ।
ਤੇ 11 ਤੋਂ ਬਾਹਰ-ਬਾਹਰ ਗੱਲਾਂ ਕਰਾਉਣ ਡਈ ਆ।
ਹਾਂ, 15 16 ਹੁਣ ਇੱਥੇ ਕੁ ਸੂਈ ਆ, ਤੇ ਇਹ ਤੇ
ਤੇ
ਚੱਡਾ ਵੀ ਭਾਵੇਂ 14 15।
ਮਾਟੀ ਬੰਨੀ ਫਿਰਦੀ ਕਰਮਾਂ ਵਾਲੀ ਤੇ। ਇਹ ਨਹੀਂ ਰਾਜ ਸਾਹਿਬ ਆਪਾਂ ਬੱਚੇ ਮੂੰਹ ਮਾਰਿਆ ਕਰਕੇ ਥਣਾਂ ਚ ਆ ਗਈ, ਇਹ ਨਹੀਂ ਆਪਾਂ ਕੋਈ ਟਾਈਮ ਲਾਉਣਾ, ਕਿ ਜਦੋਂ ਦੁੱਧ ਜਿੰਨਾ ਹੈਗਾ ਆਪਾਂ ਦੱਸਣਾ, ਉਹਨਾਂ ਟਾਈਮ ਲਾਇਆ ਕਰੂਗੀ ਜਦੋਂ ਆਪਾਂ ਚਵਾਉਣੀਆਂ ਵਾ, ਚਵਾਉਣੀਆਂ ਵਾ।
ਹਾਂ ਠੀਕ ਆ, ਵੀ ਚਵਾ ਹੀ ਦੇਣਾ ਜਦੋਂ ਚਵਾਉਣਾ ਹੀ ਹੈਗਾ ਨਾ। ਮਗਰ ਤੇ ਭਾਊ ਜੀ ਕੱਟੀ ਕੱਟਾ ਸੀ, ਮਗਰ ਇਹਦੇ ਵੀ ਕੱਟੀ ਆ, ਠੀਕ ਆ ਜੀ, ਮਗਰ ਇਹਦੀ ਵੀ ਕੱਟੀ ਆ।
ਇਹਦੇ ਮਗਰ ਕੱਟੀ ਆ, ਮਗਰ ਕੱਟੀ ਆ। ਹਾਂਜੀ, ਆ
ਤੇ ਬਾਕੀ ਮੱਝ ਦਾ ਤੁਸੀਂ ਢਾਂਚਾ ਢੂੰਚਾ ਚੈੱਕ ਕਰੋ, ਕਰਮਾਂ ਵਾਲੀ ਦਾ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਤੇ ਬੂਥੀ ਬਾਥੀ ਕਰੋ ਚੈੱਕ, ਐਨ ਬਿਲਕੁਲ ਸ਼ਾਹੀ ਸ਼ੂਈ ਵੇਖੋ।
ਬਾਕੀ ਸੰਧੂ ਸਾਹਿਬ ਕੋਈ ਇਹੋ ਜਿਹੀ ਨਹੀਂ ਗੱਲ, ਜਦੋਂ ਵੀ ਭੈਣ ਭਰਾ ਕੋਈ ਵੀ ਦੋ ਡੰਗ ਚੋਣ ਆਊਗਾ ਨਾ, ਦੂਜੇ ਡੰਗ ਵੀ ਇਸ ਤਰ੍ਹਾਂ ਹੀ ਚੱਡਾ ਬਣਿਆ ਹੋਊਗਾ,
ਆਹ ਹਾਂ, ਉਹ
ਇਸ ਤਰ੍ਹਾਂ ਹੀ ਚੱਡਾ ਇਹਦਾ ਰਹੂਗਾ।
ਫੱਬੂਗਾ।
ਹਾਂ
ਗਰਲਾਲ ਵੇਖੋ, ਉਹ ਤਾਂ ਆਪਦਾ ਟਾਈਮ ਤੋਂ
ਹਾਂ
ਹਾਂ,
ਟਾਈਮ ਅਗਲੇ ਨੇ ਆਪਦੀ ਵੇਖ ਹੀ ਲੈਣੀ ਆ ਚੀਜ਼, ਨੇ
ਹਾਂ।
ਵੇਖ ਲੈਣੀ ਆ।
ਦਿਸ ਪੈਣਾ ਤੇ ਉਹਨੇ ਵੇਖ ਲੈਣੀ ਆ।
ਹਾਂ, ਇਹ ਤੇ ਚੱਡਾ ਹੀ ਬਸ ਇਹੋ ਪੂਰਾ ਮਲੇ ਨੂੰ ਤੇ ਆਂਦੇ ਹੁੰਦੇ ਆ ਘੰਟਾ ਵੀ ਇਹ ਗਾਂ ਵਾ ਤੇ।
ਹਾਂ ਗਾਂ ਐਚਐਫ ਬੜਾ ਵਰਗਾ ਚੱਡਾ ਲੇਵਾ।
ਹਾਂ, ਇਹ ਤਾਂ ਫੇ ਵਹਿੜਾ ਹੂੰ ਚੱਡਾ ਮਲੇ ਦਾ ਤੇ ਕਰਮ ਵਾਲੀ ਦਾ ਤੇ।
ਲਓ ਵੀ ਭਰਾਵੋ, ਬਹੁਤ ਸੋਹਣੇ ਢਾਂਚੇ ਦੇ ਵਿੱਚ ਇਹ ਵੀ ਜਿਹੜੀ ਮੈਂ ਝੋਟੀ ਅੱਜ ਵਿਕਾਊ ਆ, ਮਗਰ ਕੱਟੀ ਆ 15 ਦਿਨਾਂ ਦੀ ਤੇ 11 ਕਿਲੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ। ਤਾਂ ਥਣ ਤੁਸੀਂ ਵੇਖੋ ਕਿਹੜਾ, ਬਾਕੀ ਇਹ ਵੀ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਈਏ ਪਹਿਲਾਂ, ਉਸ ਤੋਂ ਬਾਅਦ ਆਪਾਂ ਮੁੱਲ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ, ਠੀਕ ਆ।
ਇਹ ਬੱਚਾ ਲਈ ਕਰਦਾ, ਬੱਚਾ ਲਈ ਬਾਲਟੀ ਮਿਲੇ ਮੁੱਲ ਦਾ।
ਬਾਕੀ ਸੰਧੂ ਸਾਹਿਬ ਇੱਕ ਗੱਲ ਹੋਰ ਨੋਟ ਕਰਾਦਾ, ਕਈ ਭੈਣ ਭਰਾ ਫੇਰ ਆਪਾਂ ਨੂੰ ਪੁੱਛਦੇ, ਹਾਈਟ ਪੁੱਛਣਗੇ ਮੈਨੂੰ ਬਾਰ-ਬਾਰ ਹਾਈਟ ਪੁੱਛਣਗੇ।
ਵੀ ਕਿੱਡੀ ਆ? ਹਾਂ ਹਾਂ
ਚਲੋ ਆਪਣਾ ਦੱਸਣ ਦਾ ਫਰਜ਼ ਬਣਦਾ ਵਾ, ਪਰ ਆਪਾਂ ਹਰ ਵੀਡੀਓ ਦੇ ਵਿੱਚ ਕੱਲੀ ਕੱਲੇ ਨਗ ਦਾ ਆਪਾਂ ਦੱਸ ਦਿੰਨਾ ਵਾ, ਇਹ ਮੀਡੀਅਮ ਤੋਂ ਪਲੱਸ ਆ, ਮੀਡੀਅਮ ਤੋਂ ਥੱਲੇ ਆ,
ਹਾਂ, ਦੱਸਣ ਦਾ ਬਿਲਕੁਲ ਜੀ। ਹਾਂ ਵੀ ਵਿਚਲਾ ਮੇਲ ਵੀਡੀਓ ਕਹਿ ਦਿੰਦੇ ਆ, ਦਰਮਿਆਨੀ ਆਪਾਂ ਮਧਰੀ ਕਹਿ ਦਿੰਦੇ ਆ।
ਹਾਂਜੀ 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 ਹਾਂਜੀ।
ਮਦਰੀ ਕਹਿ ਦਿੰਦੇ ਆਪਾਂ, ਐ ਕੋਈ ਲਕੋ ਨਹੀਂ ਰੱਖੀਦਾ।
ਹਾਂ
ਆ ਵੀ ਇਹਦੀ ਤੇ ਹੁਣ 6 ਫੁੱਟ ਮੈਂ ਆ ਤੇ ਇਹਦੀ ਤੇ ਹੈਡਾ ਦਿੰਦੇ ਆ ਪੂਰੀ ਜਿਸ ਤਰ੍ਹਾਂ ਆਮ।
ਬਿਲਕੁਲ ਬਿਲਕੁਲ। ਵੀ 100 ਮੱਝਾਂ ਚ ਕਿਤੇ
ਹਾਂ
ਹਾਂ, ਤੇ ਆ ਜਿਹੜੀ ਥੋੜਾ ਜਿਹਾ 2 ਇੰਚ ਦਾ ਇਹਦਾ ਫਰਕ ਆ, ਕਿ ਸਚਾਈ ਦੱਸਣੀ ਆ।
95% ਮੱਝਾਂ ਏਡੀਆਂ ਹੀ ਆ। ਆਹ ਲਓ ਵੀ ਬਿਲਕੁਲ। ਲਓ ਵੀ ਇਹ ਮੀਡੀਅਮ ਅੰਗ ਕੇ ਕੋਈ ਵੀ ਸੌਦਾ ਕਰ ਲਵੇ।
ਹਾਂ ਆ ਹਾਂ,
ਆ ਬੱਚਾ ਕੱਟੀ ਲਾ ਦਿੱਤੀ ਆ, ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਡੇ ਸਾਹਮਣੇ ਬਿਲਕੁਲ।
ਸੰਧੂ ਸਾਹਿਬ ਇਹ ਵੀ ਲੈਂਦੀ ਜੀ ਕਰਮ ਵਾਲੀ
ਲਓ ਵੀ ਠੀਕ ਆ ਜੀ, ਮਿੱਠੇ ਐਨੀਮਲ ਨੇ, ਮਿੱਠੇ ਪਸ਼ੂ ਆ।
ਬਾਕੀ ਰਾਜ ਸਾਹਿਬ ਵਿਰਲ ਵੰਡ ਵੇਖ ਤੇ ਮਲਥਾਨ ਵੇਖ ਕਿਹੜਾ ਬਣਿਆ ਵਾ, ਇਹ ਮਤਲਬ ਆਂਦੇ ਹੁੰਦੇ ਆ ਕੋਈ ਹੈ।
ਆਪਾਂ ਤਾਂ ਭਾਊ ਜੀ ਆਵੇ ਭਰਾਵਾਂ ਨੂੰ ਦਿਖਾ ਰਹੇ ਆ, ਉਹਨਾਂ ਵੇਖ ਕੇ ਆਵੇ ਵੇਖੀ ਪੂਰੇ ਖੁਸ਼ ਹੋ ਜਾਣਾ ਵੀ ਸ਼ੈ ਕੀ ਆ।
ਹਾਂ ਹਾਂ ਆ, ਉਹ ਤੈਨੂੰ ਦੱਸੀ ਗੱਲ
ਕੋਈ ਨਹੀਂ,
ਹਾਂ
ਫੇ ਪੋਲੀ ਕੋਈ ਚਵਾਈ ਇੱਕ ਨੰਬਰ ਆ ਤੇ। ਹਾਂ,
ਲਓ ਵੀ ਵੇਖੋ ਤੁਸੀਂ।
ਬਾਕੀ ਕੋਈ ਥਾਂ ਦੀ ਬਾਤ ਘਾਟ ਨਾ ਹੋਊ ਸੰਧੂ ਸਾਹਿਬ।
ਹਾਂ ਸੋ ਐ ਨੂੰ ਜਿਵੇਂ ਜਿਵੇਂ ਤੁਰੇ ਜਾਂਦੇ ਆ ਸਾਰੀਆਂ ਝੋਟੀਆਂ ਮੱਝਾਂ ਦੀਆਂ ਵੀ ਮੈਂ ਮੇਰੇ ਤੋਂ ਉੱਤੇ ਕੋਈ ਸ਼ੈ ਹੀ ਨਹੀਂ, ਤਾਂ ਤੋਂ ਤਾਂ ਹੀ ਹੈ ਗੱਲ ਕਿ।
ਮੈਨੇ ਇੱਕ ਦੂਜੀ ਤੋਂ ਤਾਂ ਦੇ ਤਾਂ ਹੀ ਪੀਸ ਆ ਤੇ। ਹਾਂਜੀ,
ਆਹ ਵੇਖੋ ਮਗਰਲੇ ਥਣਾਂ ਦੀ ਚੋਣ ਚਵਾ ਦੀ,
ਲਓ ਸੰਧੂ।
ਬਾਕੀ ਨਾੜੀ ਮਿਲਕ ਨਾੜੀ ਵੇਖੋ ਜੀ, ਬਿਲਕੁਲ
ਐ ਵੀ ਹੈ ਆ
ਹਾਂ,
ਮੋਟੀ ਮਿਲਕ ਨਾੜੀ ਆ।
ਐ ਕਿ ਰਾਜ ਚੱਡਾ ਕਿੱਥੋਂ ਤੁਰਦਾ ਤੇ ਕਿੱਥੇ ਲੱਗਾ ਵਾ
ਤੁਹਾਨੂੰ ਦੱਸਣ ਡਿਆ ਵਾਂ, ਇਹ ਮਾਲ ਆਪਾਂ
ਹਾਂ,
ਹੈ, ਕੋਈ ਟਾਈਮ ਨਹੀਂ ਸ਼ੈਮ ਨਹੀਂ, ਭਾਵੇਂ ਅਗਲਾ ਕੋਈ ਨੇੜਿਓਂ ਉਹਦਾ ਭੈਣ ਭਰਾ ਭਾਵੇਂ ਚਾਰ ਚਵਾਈਆਂ ਕਰੇ।
ਜਿਵੇਂ
ਕਰਮਾਂ ਵਾਲੀਆਂ ਨੇ ਉਪਰੇ ਥਾਂ ਕਰਕੇ ਜੇ ਵੰਡ ਨੂੰ ਮੂੰਹ ਨਹੀਂ 2-3 ਦਿਨ ਹੋ ਗਏ ਲਾਇਆ, ਜੇ ਵੰਡ ਵੁੰਡ ਖਾਣ ਤੇ ਆਰਾਮ ਨਾਲ 2-3 ਕਿਲੋ ਵਧਣਾ ਵਧਣਾ ਇਹਨਾਂ ਨੇ।
ਨਹੀਂ ਲਾਉਂਦੇ, ਵਧਣਗੇ ਵਧਣਗੇ ਪਸ਼ੂ ਵਧਣਗੇ, ਹਜੇ ਦਿਨ ਵੀ ਕਿਹੜੇ ਹੋਏ ਆ।
ਹਾਂਜੀ ਹਾਂਜੀ ਹਾਂਜੀ। ਤੇ ਇਹਨਾਂ ਦੋ ਦੇ ਮਗਰ ਕੱਟੀਆਂ ਵਾ, ਵੇ ਥਣ ਬਣਿਆ।
ਹਾਂ, ਆ ਦੇਖੋ, ਲਓ ਵੀ ਭਰਾਵੋ, ਠੀਕ ਹੈ ਜੀ। ਤੇ ਇਹ ਭਾਊ ਜੀ ਦਈਏ ਕਿੰਨੇ ਆਪਣੇ ਵੀਰਾਂ ਨੂੰ?
ਰਾਜ ਸਿੰਘ ਕਰਦੀ ਤੇ ਐ ਸਵਾ ਇੱਕ ਵੀ ਇੱਕ 15 ਇਹਨੂੰ ਕਰਨ ਦੇਣਾ ਵਾ, ਕਿਉਂ ਮੇਲਾ ਚੱਲਣ ਡਿਆ ਵਾ।
ਇਹਨੂੰ ਕਰਨ ਦੇਣਾ ਨਾ
ਹਾਂ ਨਾ ਆਪਾਂ ਇੱਕ 5 ਦੀ ਦੇ ਦਾਂਗੇ।
1.5 ਦੀ।
ਆ
ਫਿਰ
ਲੱਖ ਦੀ ਸੁੱਟ ਦੋ ਯਾਰ, ਕਿਹੜੀ ਗੱਲ ਆ।
ਲੈ ਹਾਂ ਨਾ ਰਾਜ ਸਿੰਘ ਜੇ ਮੁੰਡਾ ਆਂਦਾ ਤੇ ਲੱਖ ਚੋਂ ਵੀ ਇੱਕ ਛੱਡਾਂਗੇ,
99,000, 99,000 ਦੀ ਦੇ ਦਾਂਗੇ,
ਕੋਈ ਇਹੋ ਜਿਹਾ ਪੀਸ ਮਿਲੂ ਨਾ।
ਲੈ ਵੀ,
ਮੈਂ ਨਾ ਅਗਲਾ ਭਾਵੇਂ 7 ਚਵਾਈਆਂ ਕਰੇ ਤੇ
99,000।
ਹਾਂ ਲੈ ਵੀ 99 ਦੀ।
ਇਹ ਵਲੈਤ ਨੂੰ ਗਾਂ ਕਿ ਨਹੀਂ 99 ਦੀ ਦੇਵਾਂਗੇ।
ਹਾਂ, 99।
ਲਓ ਵੀ 99,000 ਦੀ ਕਰੋ ਚੈੱਕ।
ਆ ਕੋਈ
ਬਾਕੀ ਦੋਵੇਂ ਟਾਈਮ ਇਸ ਤਰ੍ਹਾਂ ਹੀ ਬਣੀ ਹੋਊਗੀ।
ਭਾਵੇਂ ਜਦੋਂ ਭੈਣ ਭਰਾ ਨੂੰ ਭਾਵੇਂ ਆਣ ਕੇ 7 ਚਵਾਈਆਂ ਕਰੋ ਤੇ
ਹਾਂ,
ਆ
ਜੇ ਵਿਸ਼ਵਾਸ ਆ ਤੇ ਬਸ ਸਾਈ ਪਾਓ ਤੇ ਖੜੋ, ਤੇ ਜੇ
ਬਸ ਬਸ
ਗੱਲ ਹੀ ਕੋਈ ਨਹੀਂ ਤੇ।
ਕੋਈ ਨਰਕ ਪਰਖਿਆ ਤੇ ਰਾਜ ਨੂੰ ਚੁੱਪ ਕਰਕੇ ਆਖੋ ਸਾਡੇ ਖਾਤੇ 'ਚ ਪੈਸੇ ਵਾਪਸ ਕਰ।
ਸਹੀ ਹੈ ਜੀ, ਬਿਲਕੁਲ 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 ਤਸੱਲੀ ਹੈ ਜੀ, ਇਹ ਤਸੱਲੀ ਆ, ਤਸੱਲੀ ਕਰਕੇ ਗੱਲ ਕਰਦੇ ਆ।
ਨਹੀਂ ਕਿਉਂ ਸਚਾਈ ਵਰਤਣ ਦਾ ਆਪਾਂ। ਹਾਂ ਇਹ ਥੋੜੀ ਗੱਲ ਆ, ਆ ਕੱਢਣਾ ਦੇ ਹੁੰਦੇ ਆ 1000 2000 ਰਾਜ ਸੀ, ਆਪਾਂ ਕਿਸੇ ਭੈਣ ਭਰਾ ਦੀਆਂ ਗਾਲਾਂ ਨਹੀਂ ਸੁਣਨੀਆਂ, ਆਪਾਂ ਮਤਲਬ ਸਚਾਈ ਨਾਲ ਕੰਮ ਕਰਨਾ ਵਾ।
ਲਓ ਵੀ
ਹਾਂਜੀ ਹਾਂਜੀ।
ਬਿਲਕੁਲ ਚੰਗੀ ਗੱਲ ਆ ਜੀ। ਅੱਗੇ ਇੱਕ ਢੇਲੀ ਵਿਖਾ ਦੇਣੇ, ਸਿੰਗ ਫਿਕਸ ਆ ਗਰਲਾਲ।
ਹਾਂ, ਸਿੰਗ ਫਿਕਸ ਆ
ਲਓ ਵੀ ਢੇਲੀ ਮੈਂ ਜਿਹੜੀ ਵੇਖੋ ਜੀ,
ਸਿੰਘ ਫਿਕਸ ਆ ਇਹਦਾ ਰਾਜ ਸੀ, ਇਹਦਾ 2 ਕਿਲੋ ਗਾੜ ਹੀ ਆ।
200 ਪਲੱਸ।
ਚੰਗੀ ਆ।
ਇਹ ਚੱਡਾ ਘੱਟ ਵਿਖਾਉਂਦੀ ਆ, 2 ਤੋਂ ਬਾਹਰ ਨਾ ਆਊਗਾ, ਅੰਦਰ ਨਾ ਆਊਗਾ, ਬਾਹਰ ਆ।
ਇਹਨੂੰ ਅੱਜ ਦਿਨ ਕਿੰਨੇ ਹੋ ਗਿਆ ਜੀ ਫਿਰ?
ਦਿਨ ਇਹਨੂੰ ਲਾ ਲਾ ਹਿਸਾਬ ਮੇਰੇ ਹਿਸਾਬ ਚ 6ਵਾਂ ਕੁ ਦਿਨ, ਸੱਤਵਾਂ ਛੇਵਾਂ ਸੱਤਵਾਂ ਦਿਨ ਆ।
ਮਗਰ ਕੀ ਬੱਚਾ ਆ ਗਿਆ?
ਇਹਦੇ ਮਗਰ ਕੱਟਾ ਵਾ।
ਕੱਟਾ ਮਗਰ।
ਹਾਂਜੀ
ਲਓ ਵੀ ਮਗਰ ਕੱਟਾ, ਠੀਕ ਹੈ ਜੀ। ਹੈ ਇਹ ਵੀ ਦੂਜੇ ਸੂਬੇ ਹੋਊ ਆ।
ਪਿਓਰ ਦੂਜੇ ਸੂਏ ਆ।
ਲਓ ਵੀ ਦੂਜੇ ਸੂਬੇ ਆ ਤੇ ਕਰਮ ਵਾਲੀ ਦੀ ਗਾੜ ਹੀ 2 ਕਿਲੋ ਤੋਂ ਪਲੱਸ ਆ, ਠੀਕ ਆ।
ਹਾਂ ਤੀਜਾ ਤੇ ਆਂਦੀ ਮੇਰੇ ਕੋਲ ਕਿਤੇ ਨਾਮ ਨਾ ਲੈ ਦਿਓ।
ਹਾਂ ਵੀ ਮੈਂ ਗੁੱਸੇ ਹੋ ਜਾਣਾ ਜੀ।
ਹਾਂਜੀ ਮੈਂ ਗੁੱਸੇ ਹੋ ਜੂ ਜੇ ਦੂਜੇ ਹੈ ਪਿਓਰ, ਆਪਾਂ ਇਹ ਨਹੀਂ ਕੋਈ ਤੀਜੇ ਸੂਏ ਜਾਪਣ ਦੀ ਤੇ ਆਪਾਂ ਦੂਜੇ ਦੂਜੇ ਕਰ ਦਾਂਗੇ, ਭਾਵੇਂ ਘਰ ਦੀਆਂ ਨਹੀਂ ਰਾਜ ਸਿਆਂ, ਪਰ ਚਿਹਰੇ ਮੋਹਰੇ ਦਿਖਣ ਡਿਆ ਆ।
ਹਾਂ ਗੁੱਸਾ ਤੇ ਹਾਂ ਹਾਂ ਚੱਲ ਬੰਦਿਆਂ ਦੀ ਗੱਲ ਕਰ ਲਈਏ, ਭੈਣਾਂ ਦੀ ਗੱਲ ਕਰ ਲਈਏ, ਜੇ ਕਿਸੇ ਦੀ ਮੰਨ ਲਾ 30 ਸਾਲ ਉਮਰ ਆ ਤੇ 35 ਕਹਿੰਦੇ ਗੁੱਸਾ ਉਹ ਕਰ ਜਾਂਦੇ।
ਮੈਂ ਤੈਨੂੰ ਦੱਸੀ ਗੱਲ। ਹਾਂ ਆਹੋ ਉਹ ਤੈਨੂੰ ਦੱਸੀ ਪੱਕੀ ਗੱਲ ਆ ਹੈ।
ਆਹੋ ਇਹ ਫਿਰ ਕਿਉਂ ਖਵਾਉਣ ਹੈ।
ਹਾਂ ਉਹ ਤੈਨੂੰ ਦੱਸੀ ਗੱਲ।
ਲੈ ਵੀ ਠੀਕ ਹੈ ਜੀ, ਦੂਜੇ ਸੂਬੇ ਝੋਟੀ ਆ ਦੋਸਤੋ, ਬੜੀ ਪਿਆਰੀ।
ਹਾਂ
ਤੇ ਅੱਜ 6ਵਾਂ 5ਵਾਂ 6ਵਾਂ 7ਵਾਂ ਦਿਨ ਆ, ਮਗਰ ਕਟੂਆ, ਠੀਕ ਹੈ ਜੀ, ਮਗਰ ਕਟਾ ਤੇ ਮੁੱਠੀ ਮੁੱਠੀ ਥਣ ਇੱਕ ਵਾਰੀ ਪਹਿਲਾਂ ਚੈੱਕ ਕਰਾ ਦਈਏ, ਬਾਕੀ ਗੱਲਾਂ ਕਰਦੇ ਆਪਾਂ।
ਹੁਣ ਵੀ
ਆਹ ਦੇਖੋ ਤੁਸੀਂ ਥਣ ਕਰਮ ਵਾਲੇ, ਜਿਵੇਂ ਕਹਿ ਦਈਏ ਵੀ ਆਹ ਮੁੱਠੀ ਮੁੱਠੀ ਥਣ ਜੇ, ਨਾ ਵੱਧ ਤੇ ਨਾ ਹੀ ਘੱਟ, ਵੇਖੋ।
ਬੱਚਾ ਇਹਦੇ ਮਗਰ ਛੱਡ। ਚੁਆਈ ਇੱਕ ਨੰਬਰ ਰਾਜ ਸਿਆਂ।
ਲੈ ਵੀ। ਅੱਛਾ ਭਾਊ ਜੀ, ਇਹਦੇ ਇੱਕ ਵਾਰੀ ਫੇਰ ਦੱਸ ਦਈਏ ਵੀ ਹੁਣ ਬੋਲੇ ਚ ਬਾਹਰ ਦੁੱਧ ਕਿੰਨਾ ਸਹੀ ਆ?
ਇਹ ਜਾਣੀ ਕਿ ਇਹ ਵੇਲੇ ਮੇਰੇ ਹਿਸਾਬ ਚ 11 ਤੋਂ ਬਾਹਰ ਆ, ਅੰਦਰ ਨਹੀਂ, 11 ਕਿਲੋ ਮੰਨ ਕੇ ਚੱਲ।
11। ਅੱਛਾ ਚੰਗੀ ਗੱਲ ਆ, ਬੜਾ ਮਿੱਠਾ ਪਸ਼ੂ ਆ, ਜਿਹੜੀਆਂ ਧਾਰਾਂ ਲੈਂਦੀਆਂ ਨੇ ਕਿਤੇ ਹਾੜੀ ਸਾਰੀ ਮੱਝਾਂ ਧਾਰਾਂ ਵੀ ਨਹੀਂ ਲੈਂਦੀਆਂ।
ਹਾਂ ਇਸ ਤਰ੍ਹਾਂ ਕਰਦੀ ਆ ਆ ਉਹ ਦੱਸੀ ਗੱਲ। ਹਾਂ
ਆਹ ਦੇਖੋ, ਠੀਕ ਹੈ ਜੀ।
ਕੁਆਲਿਟੀ ਬੜਾ
ਤੇ ਬਹੁਤ ਵਧੀਆ ਮਗਰ ਕੱਟਾ ਮੇਲ ਕਾਫ ਆ ਤੇ 11 ਕਿਲੋ ਤੋਂ ਦੋਸਤੋ ਕੋਈ 8, 6, 7 ਦਿਨਾਂ ਦੇ ਦੌਰਾਨ ਹੀ ਬਾਹਰ ਹੋ ਗਈ ਹੈ ਕਰਮਾਂ ਵਾਲੀ।
ਅਜੇ ਤੇ ਮੈਲਾ ਮੂਲਾ ਮਾਰਨਾ, ਜਾਨੀ ਕਿ ਇਹੋ ਜਿਹਾ ਪੀਸ ਹੈ ਮੇਰੇ ਹਿਸਾਬ ਚ 13 ਦੇ ਅੰਦਰ ਬਾਹਰ ਆਰਾਮ ਜਿਹੇ ਨਾਲ ਰਾਜ ਸਿੰਘ ਜਾਊਗੀ। ਹਾਂਜੀ।
ਆਹ ਦੇਖੋ ਜੀ। ਬਾਕੀ ਜਿਹੜਾ ਕੁਝ ਕਈ ਵਾਰ ਹੁੰਦਾ ਵੀ ਚਵਾਈ ਕਿਹੋ ਜਿਹੀ ਹੈ, ਚਵਾਈ ਆਪਾਂ ਉਹਦੇ ਵਿੱਚ ਕਿੰਤੂ ਪਰੰਤੂ ਨਹੀਂ ਜਿਹੜੀ ਕਿਸੇ ਭਰਾ ਤੋਂ ਖਪਾਉਣੀ ਕੀ।
ਆਹ ਪਾਣੀ ਫੜਾ ਦੇ।
ਆਏ ਆ ਮੌਕੇ ਤੇ ਤੇ ਸਾਰੇ ਵੀਰਾਂ ਨੂੰ ਦਿਖਾਵਾਂਗੇ ਤਸੱਲੀ ਦੇ ਨਾਲ ਇੱਥੇ ਆਣ।
ਰਾਜ ਸਾਹਿਬ, ਮੈਂ ਇੱਕ ਤੇਰੀ ਸਿਫਤ ਨਹੀਂ ਕਰਦਾ, ਮਤਲਬ ਤੇਰੀ ਇਹ ਗੱਲ ਆ, ਸਾਡੇ ਨਾਲੋਂ ਤੈਨੂੰ ਜਿਹੜੇ ਭੈਣ ਭਰਾ ਦੂਜੇ ਉਹ ਪਿਆਰੇ ਆ।
ਹਾਂ,
ਜੇ ਕੋਈ ਭੂਰ ਮਾਰਦਾ ਹੋਵੇ ਨਾ, ਕੋਈ ਛਪਾਉਂਦਾ ਹੋਵੇ ਕੰਮ, ਤੂੰ ਆਖਣਾ ਆਹ ਕੀ ਆ, ਥੋੜਾ ਜਿਹਾ ਬਾਈ ਚੁੱਕਦਾ ਨਹੀਂਗਾ।
ਬਹੁਤ ਜੀ ਬਹੁਤ। ਹਾਂ ਹਾਂ, ਦੇਖੋ ਜੀ।
ਕਈ ਭੈਣ ਭਰਾ ਲੁਕਾਉਂਦੇ ਆ,
ਦੱਸਣਾ ਵੀ ਚਾਹੀਦਾ ਵਾ,
ਹਾਂ,
ਤੂੰ ਮੈਂ ਵੇਖਿਆ ਉੱਥੇ ਮੇਰੀ ਵੀਡੀਓ ਵੇਖਦਾ ਰਹਿੰਦਾ ਵਾ,
ਦੱਸਣਾ ਵੀ ਚਾਹੀਦਾ।
ਅਸਲ ਦੇ ਵਿੱਚ ਹਾਂਜੀ, ਹਾਂ ਹਾਂ, ਇਹ ਭਾਊ ਦੇਖ, ਇਹ ਨਾ ਆਪਾਂ ਮਤਲਬ ਕਿ ਵੇਚਣੀਆਂ ਨੇ ਤੇ ਵੇਚਣੀਆਂ ਵੀ ਆਪਾਂ ਭੈਣ ਭਰਾਵਾਂ ਨੂੰ, ਫਿਰ ਉਹਲਾ ਕਾਹਦਾ ਰੱਖਣਾ ਕਿ ਨਹੀਂ।
ਤੂੰ ਉੱਥੇ ਦੱਸਣਾ ਆਹ ਕੀ ਚੱਕਰ ਆ, ਇਹ ਕੀ ਦੁੱਧ ਪੂਰਾ ਹੈਗਾ ਵਾ। ਕਈ ਹੁਣ ਆਮ ਮੱਝਾਂ ਬਾਈ ਚੁੱਕਦੀਆਂ ਹੁੰਦੀਆਂ ਆ। ਹਾਂ ਹਾਂ, ਉਹ ਤੈਨੂੰ ਦੱਸੀ ਏਦਾਂ ਨੇ ਧਾਰਾਂ ਨੂੰ ਭਾਈ ਭਾਈ ਪੈਣਾ, ਮੈਨੂੰ ਹੁਣ ਪਿਆ ਹੀ ਚੱਲ ਵੱਚ ਕਮਰਾ ਮਾਰੀ
ਹਾਂ, ਆਹ ਲਓ ਜੀ,
ਵੇ, ਜਿਸ ਤਰ੍ਹਾਂ ਕੂੜੀ ਆ ਡੰਡੇ ਵਰਦੇ ਆ ਬਸ।
ਆਹ ਵੇਖੋ ਜੀ, ਅਗਲੇ ਪਿਛਲੇ ਥਣਾਂ ਦੀ ਚੋਣ ਚਵਾ ਤੁਸੀਂ ਕਰੋ ਚੈੱਕ। ਮੋਟੀ ਧਾਰ ਆ, ਦੂਰ ਦੂਰ ਤੱਕ ਜਿਹੜਾ ਤੁਹਾਨੂੰ ਨਿਸ਼ਾਨ ਨਾ ਦਿਸੂਗਾ ਵੀ ਇੱਕ ਤੋਂ ਭੋਰ ਵੀ ਆਉਂਦੀ ਆ।
ਕਿਤੇ ਇੱਕ ਭੋਰਾ ਵੀ ਭੂਰ ਹੋਵੇ ਤੇ ਆਂਦੇ ਹੁੰਦੇ ਮਤਲਬ ਰਤੀ ਭਰ ਵੀ ਨਿਗਾਹ ਦੇ।
ਆ ਲਓ ਵੀ ਭਰਾਵੋ, ਸੋ ਆਹ ਚਵਾਈ ਲੱਗੀ ਜੇ ਮੈਂ ਇਹਨੂੰ,
ਚਵਾਈ ਇੱਕ ਨੰਬਰ ਤੇ ਕਿਤੇ ਥਣ ਬਣਾਉਂਦੀ ਵੇ।
ਆ ਵੇਖ, ਬਹੁਤ ਵਧੀਆ, ਬਹੁਤ ਵਧੀਆ।
ਚੱਲ ਠੀਕ ਹੈ, ਕਿ ਹੁਣ ਭੈਣ ਭਰਾਵਾਂ ਨੂੰ ਆਪਾਂ ਚਵਾਈ ਵਿਖਾਤੀ, ਚਵਾਈ ਇੱਕ ਨੰਬਰ।
ਕੈਮਰੇ ਦਾ ਕਰਕੇ ਕਰ ਜਾਂਦਾ ਨਾ ਬੰਦਾ ਚਲਾਉਣ ਦਾ।
ਲਓ ਵੀ ਠੀਕ ਆ ਜੀ। ਬਾਕੀ ਝੋਟੀ ਬੜੀ ਖੂਬਸੂਰਤ ਆ, ਬੜੀ ਨਿਆਰੀ ਆ ਜੱਗੋਂ। ਤੇ ਭਾਊ ਜੀ ਝੋਟੀ ਦਾ ਮੁੱਲ
ਰਾਜਾ ਇਹਦਾ ਗੱਲ ਕੀ ਆ, ਆਪਾਂ ਜ਼ਿਆਦਾ ਖਪ ਖਪਾ ਨਾ ਕਰੀਏ, ਉਰਲੀ ਦਾ ਹੀ ਮੇਲ ਇਹਦਾ ਵਾ।
ਆਹ ਨਹੀਂ ਤਾਂ ਦੂਜੇ ਨੰਬਰ ਵਾਲੀ ਦਾ।
ਇੱਕ ਝਾਟੀ ਲੱਖ ਤੋਂ ਅੰਦਰ ਇਹ ਵੀ ਆ ਹੈ ਬਾਹਰ ਵਾਲੀ ਜਿੰਨੀ ਇਹਦੀ ਰਾਜ ਗਾੜ ਹੀ ਆ, ਅਜੇ ਕੋਈ ਮੈਲਾ ਮੂਲਾ ਨਹੀਂ ਮਾਰਿਆ ਭੋਰਾ ਵੀ ਇਹਨੇ ਰਾਜ।
ਲੈ ਵੀ ਹਜ਼ਾਰ ਹੀ ਲੱਖ ਤੋਂ, ਠੀਕ ਆ। ਲਓ ਵੀ ਇਹ ਵੀ ਹਜ਼ਾਰ ਇੱਕ ਲੈਸ ਹੋ ਜੂਗੀ, ਹਜ਼ਾਰ ਘੱਟ ਅੰਦਰ ਹੋ ਜੂਗੀ ਲੱਖ ਤੋਂ 99 ਦੀ, ਠੀਕ ਆ।
ਹਾਂ, ਹਜ਼ਾਰ ਘੱਟ ਅੰਦਰ ਇਹ ਵੀ। ਹਾਂਜੀ ਹਾਂ,
ਤੇ ਆਹ ਮਗਰ ਕੱਟਾ ਜੇ ਤੇ ਸੂਈ ਨੂੰ ਕਰਮ ਵਾਲੀ ਨੂੰ ਦਿਨ ਤੁਹਾਨੂੰ ਆਪਾਂ ਵਾਰ-ਵਾਰ ਦੋ ਵਾਰੀ ਪਹਿਲਾਂ ਦੱਸ।
ਬਾਕੀ ਗਏ ਇਹਦਾ ਥੋੜਾ ਬਹੁਤਾ ਪਿਆਰ ਮੁਹੱਬਤ ਕਰਕੇ ਤੋਰਾਂਗੇ।
ਬਸ ਬਸ ਬਸ, ਚੰਗੀ ਗੱਲ ਆ ਜੀ।
ਹਾਂ, ਕੋਈ ਗੱਲ ਹੀ ਨਹੀਂ ਤੇ। ਹਾਂਜੀ,
ਆਹ ਦੇਖੋ, ਬਹੁਤ ਸੋਹਣੀ ਹੈ, ਠੀਕ ਆ ਜੀ। ਸੋ ਚੰਗੀ ਚਵਾਈ ਆ, ਕਰ ਲਿਓ ਮੇਰਾ ਭਰਾ ਤੁਸੀਂ ਸੌਦਾ। ਇੱਧਰ ਇੱਕ ਬੁਲਡੋਜ਼ਰ ਤੁਹਾਨੂੰ ਵਿਖਾਉਂਦੇ ਆ, ਬੁਲਡੋਜ਼ਰ
ਆ ਬਲਡੋਜ਼ਰ ਆ ਗਿਆ, ਇਹ ਮੇਰੇ ਹਿਸਾਬ ਚ ਕੋਈ ਰਾਜ ਸਿਆਂ 2-3 ਦਿਨ ਵੀ ਕੱਢ ਸਕਦੀ ਆ।
ਆਹ ਇੱਧਰ ਵੇਖੋ ਜੀ, ਠੀਕ ਆ ਜੀ।
ਤੇ
ਸੋ ਢਾਂਚਾ ਢੂੰਚਾ ਮੈਂ ਇਹਦਾ ਭਾਰਾ ਪੇਟ ਫੁੱਲ ਵਜਨ ਲੋਡ ਆ, ਵੇਖੋ।
ਮੈਂ ਨਾ ਟਰੱਕ ਹੀ ਆ ਤੇ ਆ
2 ਦਿਨ ਲੈ ਆਏ ਰਮਾਨ।
ਹਾਂ,
ਬਣੀ ਤੇ ਫੁੱਲ ਹੀ ਆ, ਪਰ ਜੇ 2 ਦਿਨ ਕੱਢ ਗਈ ਤੇ ਫਿਰ ਪੰਡਾ ਹੀ ਪਾ ਜੂ। ਪੰਡਾ ਤੋਂ ਤਾਂ ਵੈਸੇ ਹੁਣੇ ਹੀ ਪਾਈਆਂ ਆ ਐਲਪੀ ਗੱਡੀ ਤੈਨੂੰ ਦੱਸੀ ਵੇ ਲਾਰੇ ਖਾਂਦੀ
ਐਲਪੀ ਗੱਡੀ ਵਰਗੀ ਹੈ ਨਾ ਹੈ। ਆ ਜਿੱਧਰੋਂ ਜਾਂਦੇ, ਜਿੱਧਰੋਂ ਜਿੱਧਰੋਂ ਲੰਘਦੀ ਹੈ ਵੀ ਫੁੱਟ ਫੁੱਟ ਧਰਤੀ ਨਹੀਂ ਵੀ ਕਰੀ ਜਾਂਦੀ।
ਆ ਵੇ, ਮੈਂ ਨਾ ਟਾਈਲਾਂ ਬਿਠਾਉਂਦੀ ਆ ਭਾਵੇਂ ਪੱਕੇ ਥਾਂ ਵੇ ਆ, ਵਜਨ ਵੱਟਾ ਬੜਾ ਵਾ।
ਹਾਂ, ਵਜਨ ਬੜੇ ਲੋਡ ਬੜਾ ਕੇ
ਆਏ ਆ
ਬਾਕੀ ਚਾਰੂ ਚੂਰੂ ਬੜੀ ਸੰਧੂ ਸਾਹਿਬ,
ਆ। ਲਓ ਵੀ, ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਓ।
ਇੱਥੇ ਕਢਾ ਕੇ ਲਈ ਕਰਾਂ ਮਾੜਾ ਜਿਹਾ। ਬਾਕੀ
ਜਿੱਦਾਂ ਮਰਜ਼ੀ ਕੋਈ ਭਾਵੇਂ 10 ਸਾਲਾਂ ਜਵਾਕ ਫੜੀ ਫਿਰੇ ਤੇ ਗੱਲਬਾਤ ਹੀ ਕੋਈ ਨਹੀਂ।
ਬਾਕੀ ਰਾਜ ਸਾਹਿਬ ਦੀ ਇੰਨੀ ਗਰੰਟੀ ਮਿਲੀ ਆ, ਜਾਨੀ ਕਿ 13 ਤੋਂ 10 ਦੇ ਅੰਦਰ ਰਹਿਣ ਵਾਲੀ ਨੀਗੀ।
ਹਾਂ ਹਾਂ ਹਾਂ, ਖਿਚਾਉਂਦੀ ਖਿਚਾਉਂਦੀ ਸਿੰਗ ਵਿਖਾਉਂਦੀ ਹੈ ਵੀ ਮੈਨੂੰ ਲੱਗਾ ਕੁੰਡਾ
ਖਿਚਾਉਂਦੀ ਕਿ ਨਾ ਫੋਟੋਆਂ।
ਆ ਜੇ ਦੂਜੀਆਂ ਖਿਚਾਈਆਂ ਤੇ ਇਹ ਕਿਤੇ ਘੱਟ ਆ।
ਹੈ। ਹਾਂ, ਲਓ ਵੀ ਭਰਾਵੋ, ਇਹ ਢਾਂਚਾ ਹੈ ਇਸ ਮੈਂ ਦਾ, ਬਣਤਰ ਬੁੰਤਰ ਪੂਰੀ ਭਾਰੀ ਆ। ਮੇਰਾ ਸੱਜਣ ਕੋਈ ਵੀ ਦੂਰੋਂ ਨੇੜਿਓਂ ਆ ਰਿਹਾ ਤੇ ਵਜਨ ਲੋਡ ਤੁਸੀਂ ਆਪਾਂ ਜ਼ਰੂਰ ਇੱਕ ਆਈਡੀਆ ਲਾ ਲਿਓ ਵੀ ਫੁੱਲ ਵਜਨ ਲੋਡ ਦੇ ਵਿੱਚ। ਥੱਲੇ ਵੀ ਕਰਮ ਵਾਲੀ ਦਾ ਚੌਰਸ ਲੇਵਾ, ਉਹਨਾਂ ਹੀ ਗਾਂਹ ਤੇ ਉਹਨੇ ਪਿਛਾਂ। ਆਹ ਵੇਖੋ,
ਚੰਗਾ ਵਿਰਲ ਵਾਂਢਿਆ। ਬਾਕੀ ਆਪਾਂ ਕੀ ਨਾ ਵਾ 15 15 ਧਾਰਾਂ ਕੱਲੇ ਕੱਲੇ ਥਣ ਚੋਂ ਬਣਾਈ, ਐ ਭੋਲੀ ਰੂਹ ਆ ਦੇ।
ਹਾਂ, ਲਓ ਵੀ ਠੀਕ ਹੈ ਜੀ। ਸੋ ਤਿੱਪਣ ਤੁੱਪਣ ਜੇਕਰ ਪੋਲੀ ਹੈ ਤੇ ਉਮੀਦ ਹੋ ਜਾਂਦੀ ਹੈ ਵੀ ਗਾਂ ਪਸ਼ੂ ਜਦੋਂ ਚਵਾਈ ਤੇ ਆਇਆ ਤਾਂ ਬੜਾ ਸੋਹਣਾ ਵਰੂਗਾ।
ਹਾਂ,
ਤੇ ਬਾਕੀ ਕਰਮ ਵਾਲੀ ਨੂੰ ਡਾਢਾ ਲੇਵਾ ਸੋਹਣਾ ਲੱਗਾ, ਠੀਕ ਹੈ ਜੀ। ਬਹੁਤ ਸੋਹਣੀ ਵੰਡ ਵਿਰਲੇ, ਕੋਈ ਲਾਗਿਓ ਵਿਖਾਈਏ ਤੁਹਾਨੂੰ। ਆਹ ਦੇਖੋ ਮੇਰਾ ਵੀ, ਆਹ ਵੇਖੋ,
ਤੇ ਬਹੁਤ ਵਿਰਲੇ ਚੱਪਾ ਚੱਪਾ ਚਾਰ ਚਫੇਰੇ ਆ, ਬਾਕੀ ਗਿੱਠ ਗਿੱਠ ਥਣ ਆ, ਨਾ ਵੱਡਾ ਨਾ ਛੋਟਾ।
ਹਾਂ ਵੀ ਚੱਪਾ ਚੱਪਾ ਚਰਖਾ ਚਲੇ ਕਰੇ ਭਾਊ, ਤੇ ਚੱਪਾ ਚੱਪਾ ਚਰਖਾ ਚੱਲੇ।
ਉਹ ਤੈਨੂੰ ਦੱਸੀ ਗੱਲ ਆ, ਚੱਪਾ ਚੱਪਾ ਚਰਖਾ ਚੱਲੇ। ਤੇ ਮੇਰੇ ਹਿਸਾਬ ਤੇ ਚੱਪੇ ਚੱਪੇ ਤੋਂ ਵੀ ਰਾਜ ਸਿਆਂ ਗਾਹ ਖੇਡਾ ਕਰ ਦੂ। ਇਹ 13 14 ਤੋਂ ਘੱਟ ਰਹਿਣ ਵਾਲੀ ਨਹੀਂ ਕਿ ਜਿੱਡਾ ਕੁ ਵਜਨ ਵੱਟਾ ਇਹਨੂੰ ਆ, ਪਰ ਆਪਾਂ ਦੇ ਦੇਣੀ ਭਰਾਵਾਂ ਨੂੰ ਜਾਇਜ਼ ਹੀ ਇਹ ਨਾ।
ਆ ਆ ਆ ਇੱਕ ਭਾਊ ਜੀ ਆਪਾਂ ਵੀਡੀਓ ਪਾਈ ਸੀ ਜਿਹੜੀ ਮੱਝ ਲੰਡੀ ਸੀ, ਜਦੋਂ ਥਾਪੀਆਂ ਚਾਰ ਕੁ ਮਾਰੀਆਂ ਪੂਛ ਨਹੀਂ ਆ ਜਾਵੇ, ਜਿਵੇਂ ਦੂਰਦਰਸ਼ਨ ਜਲੰਧਰ ਤੋਂ ਐਂਟੀਨਾ ਚ ਕਹਿੰਦਾ ਐ ਕਰਕੇ
ਆਹੋ ਆਹੋ, ਉਹ ਮੈਂ ਨਾ ਮੈਨੂੰ ਤਾਂ ਰਾਜ ਸਿੰਘ ਮੈਨੂੰ ਤੇ ਉਹ ਕੀ ਨਾ ਡਾਇਲੋਗ ਹੀ ਭੁੱਲ ਗਿਆ ਕਿ ਮੈਂ ਕਿਹਾ ਉਹ ਤੇ ਗੱਲਾਂ ਹੀ ਗਈਆਂ ਉੜਦੀਆਂ ਦਾ ਹਿਸਾਬ ਕਿਤਾਬ ਹੈ।
ਆ ਉਹ ਉੱਡਦੀਆਂ ਜਾਣ ਕੇ, ਉਹ ਉੱਡਦੀਆਂ ਜਾਣ ਕੇ।
ਇੱਥੇ ਵਾਕਿਆ ਚੇਤਾ ਕਰਾਤਾ ਹੀ ਅੱਜ, ਵਾਕਿਆ ਹੈ ਹੀ ਉੜਦੀਆਂ ਦਾ ਹਿਸਾਬ ਆ।
ਉਹ ਆਪਣੇ ਸੱਜਣਾ ਗ੍ਰੰਥੀ ਸਿੰਘ ਉਹਨਾਂ ਦੇ ਵੀ ਅਸੀਂ ਤਾਂ ਯਾਰ ਸਟੇਟਸ ਹੀ ਬੜੇ ਲਾਏ ਭਾਊ ਦੇ ਵੀ ਜਦੋਂ ਪੁੱਛਿਆ ਚੁੱਕ ਕੇ।
ਹਾਂ, ਉਹ ਜਦੋਂ ਐ ਥਾਪੀ ਮਾਰੀ ਤੇ ਐ ਚੁੱਕਦੀ
ਬੜੇ ਬੜੇ ਮੇਰੇ ਵੀ ਇੱਥੇ ਨਾ ਵੀਰ ਆਇਆ ਇਧਰੋਂ ਮੋਗੇ ਵੱਲੋਂ ਤੇ ਮੈਨੂੰ ਸਟੇਟਸ ਵਿਖਾਉਣ ਡਿਆ, ਇੰਜ ਮੱਝਾਂ ਨਵਾਉਣ ਡਿਆ।
ਨਹੀਂ। ਬੜੇ ਭੈਣ ਭਰਾ ਮੈਂ ਨਾ ਚੇਚੇ ਮਿਲਣ ਆਉਂਦੇ ਤੇ ਕਈ ਪਾਕਿਸਤਾਨ ਜਦੋਂ ਫੋਨ ਆਉਂਦੇ ਘੰਟਾ ਘੰਟਾ ਡਹਿ ਰਹਿੰਦੇ ਆ, ਐ ਆਂਦੇ ਭਾਊ ਕਮਾਲ ਦੀਆਂ ਬਾਤਾਂ ਤੇਰੀਆਂ।
ਹਾਂ ਗੱਲ ਪ੍ਰੇਮ ਦੀ ਹੈ ਨਾ।
ਹਾਂ, ਪ੍ਰੇਮ ਦੀ ਇੱਕ ਸਚਾਈ ਵਰਤਣੀ, ਇਹ ਨਹੀਂ ਰਾਜ ਸਾਹਿਬ ਹੁਣ ਕੋਈ ਚੋਈ ਨਾ ਹੋਵੇ ਤੇ ਲਿਆਣ ਕੇ ਪਾ ਦਈਏ 12-12 ਕਿਲੋ ਉਹੀ ਦੱਸੀ ਜਾਈਏ, ਉਹ ਗੱਲ ਨਹੀਂ ਕਰਦੇ।
ਆ ਵੀ ਲੱਥੀ ਹੋਵੇ ਤੇ ਆਉਂਦਿਆਂ ਵੀ ਭਾਜਾ ਰਾਸਿਆ ਪਾ ਦਈਏ ਹਨਾ, ਉਹ ਕੰਮ
ਤੇ ਗਾੜੀ ਰਾਜ ਸਾਹਿਬ ਸੇਵਾ ਦੀ ਗੱਲ ਹੈ, ਕਈ ਵਾਰ ਸਫਰ 'ਚ ਜਾਂਦੇ ਆ ਪਸ਼ੂ ਬਿਮਾਰ ਹੋ ਜੇ ਤੇ ਕਈ ਵਾਰ ਕਿਲੋ 2 ਕਿਲੋ ਟੁੱਟ ਵੀ ਜਾਂਦਾ ਵਾ, ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਵੀ ਘਾਬਰਿਆ ਨਾ ਕਰਨ ਵੀਰ, ਟੈਨਸ਼ਨ ਨਾ ਲੈਣ, ਆਪਦਾ ਪਸ਼ੂ ਮਨਾ ਕੇ, ਆਪਦਾ ਪਸ਼ੂ ਬਣਾ ਕੇ ਸੇਵਾ ਕਰਨਾ।
ਹਾਂ ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ। ਹਾਂ, ਕੋਈ ਗੱਲ ਹੀ ਨਹੀਂ।
ਲਓ ਵੀ ਭਰਾਵੋ ਇਹ ਗੱਲਬਾਤ ਤੇ ਭਾਊ ਜੀ ਦਾ ਮੁੱਲ ਬੋਲ ਦਈਏ ਫਿਰ
ਮੁੱਲ ਇਹ ਤੇ ਭਾਵੇਂ ਆਂਦੀ ਹੁੰਦੀ ਹੈ ਇੱਕ ਦਸ ਕਰਦੀ, ਲੱਖ ਕਰਦੀ ਹੈ, ਇਹ ਹਾਂ ਨਾ ਆਪਾਂ 95 ਦੀ ਦੇ ਦਾਂਗੇ ਰਾਜ ਸਿਆਂ।
95 ਦੀ।
ਹਾਂਜੀ,
ਆ 95 ਦੇ ਦਾਂਗੇ,
ਦੋ ਕੁ ਥਾਪੀਆਂ ਮਾਰ ਕੇ ਤੇ ਕੱਢ ਦੇ ਕਸਰ ਇੱਕ ਵਾਰੀ।
ਕਰਦੇ ਕਸਰ ਹਾਂ ਨਾ ਕੀ ਨਾ ਜੇ ਤੂੰ ਕਹਿਤਾ ਨਾ, ਇਹ ਆਪਾਂ 91,000 ਦੀ ਦੇ ਦਾਂਗੇ, ਉਹ ਚੋਂ ਵੀ ਛੋੜ ਛੱਪਾ ਕਰਕੇ ਤੋਰਾਂਗੇ, ਹੋਰ ਕੀ ਹੈ ਨਾ ਰਾਜ ਸਿਆਂ।
ਆ ਆ
91000 ਦੀ ਦੇ ਕੇ ਤੋਰਾਂਗੇ, 91000 ਦੀ ਦੇ ਕੇ।
ਹੈ 91 ਦੀ।
ਉਹ ਤੋਂ ਵੀ ਕੋਈ ਗੱਲ ਨਹੀਂ, ਥੋੜਾ ਬਹੁਤ ਛੋੜ ਛੱਪਾ ਕਰਕੇ ਘਲਾਵਾਂਗੇ ਤੇ ਆ ਕੋਈ
ਲੈ ਬਈ ਆ ਦੋ ਥਾਪੀਆਂ ਵੇਲਾ ਮੈਂ ਜਿਹੜੀਆਂ ਮਰਵਾਤੀਆਂ ਨਾ।
ਖੁਸ਼ ਤੇ
ਫੋਨ ਲਾਵੇ ਰਾਜ ਸਿਆਂ, ਪਹਿਲੇ ਫੋਨ ਤੇ ਜਾਊਗੀ, ਕੋਈ ਗੱਲ ਹੀ ਨਹੀਂ, ਕਿਰਾਇਆ ਭਾੜਾ ਛੱਡ ਕੇ ਘਲਾਵਾਂਗੇ ਤੇ ਬਾਕੀ ਤੂੰ ਸਮਝ ਹੀ ਗਿਆ ਗੱਲ ਨੂੰ ਹੁਣ, ਨਹੀਂ ਕੋਈ ਗੱਲ ਹੀ ਨਹੀਂ ਰਾਜ ਸਿਆਂ।
ਲੈ ਚੱਲ ਬਈ ਠੀਕ ਆ, ਠੀਕ ਆ।
ਆ
ਲਓ ਵੀ 91,000 ਦਾ ਤੋਹਫਾ ਜਾਣਾ ਜੇ ਬੁਲਡੋਜ਼ਰ, ਬਹੁਤ ਚੰਗੀ ਮੈਂ ਆ।
ਤੋਹਫਾ। ਬਾਕੀ ਰਾਜ ਸਿਆਂ ਤੇਰੀ ਗੱਲ ਵਿੱਚੇ ਟੋਕਦਾ ਮੈਂ, ਕੋਈ ਇੱਕ ਪਾਸੇ ਦੋ ਚੋਵੇ ਨੂੰ ਕੱਲੀ ਨੂੰ ਚੋਲੇ, ਇੰਨਾ ਕੁ ਦੁੱਧ ਹੀ ਆਪਾਂ ਨੂੰ ਇਹਦਾ ਪ੍ਰੂਫ ਮਿਲਿਆ ਵਾ।
ਹਾਂ,
ਹਾਂਜੀ,
ਬਿਲਕੁਲ ਬਿਲਕੁਲ। ਚਲੋ ਉਹਨਾਂ ਨੇ ਵੀਰਾਂ ਨੇ ਆਪਾਂ ਨੂੰ ਸ਼ਾਇਦ ਹੀ ਦੇ ਦਿੱਤੀ ਆ,
ਬਹੁਤ ਸੋਹਣਾ
ਸ਼ਾਦੀ ਦੇਤੀ। ਹਾਂ, ਨਾ ਨਾ ਦੁੱਧ ਚੰਗੇ ਵਾਲੀ, ਕਿਉਂ ਵਜਨ
ਨਾ ਆਪਾਂ ਵੇਖੀ ਤੇ ਨਾ ਅਗਲੇ ਭਰਾ ਨੇ ਵੇਖੀ, ਪਰ ਦੁੱਧ ਚੰਗੇ ਵਾਲੀ ਆ।
ਬਾਕੀ ਆਵੇ ਸੁੰਗੜ ਬੜਾ ਸੋਹਣਾ ਵਾ।
ਵੱਟਾ ਵਾ ਫੁੱਲ ਹੀ। ਇਹ ਕੋਈ ਤੀਜੇ ਲਾਵੇ ਤੇ ਇਹ ਕੋਈ ਚੌਥੇ ਲਾਵੇ।
ਹਾਂ ਬਸ ਬਸ। ਲੈ ਵੀ ਭਰਾਵੋ ਠੀਕ ਆ।
ਹਾਂਜੀ,
ਸੋ ਚਿਹਰੇ ਮੋਹਰੇ ਤੇ ਭਾਊ ਅਨੋਖ ਸਿੰਘ ਆਂਦਾ ਹੁੰਦਾ ਵੀ ਚਿਹਰਾ ਮੋਹਰਾ ਵੇਖ ਕੇ ਜੱਜਮੈਂਟ ਹੋ ਜਾਂਦੀ ਆ।
ਹਾਂ, ਆਪਾਂ ਕੋਈ ਦੂਜੇ ਆ ਦਈਏ ਤੇ ਮੁੜ ਕੇ ਆਂਦੇ ਹੁੰਦੇ ਆ ਬੁਰੀ ਗੱਲ ਆ, ਆਪਾਂ ਕਹਿੰਦੇ ਆ ਕੋਈ ਤੀਜੇ ਲਾਵੇ ਕੋਈ ਚੌਥੇ ਲਾਵੇ ਰਾਜ ਸਿਆਂ।
ਹਾਂ ਲਓ ਵੀ ਇਹ ਤੋਹਫੇ ਆ ਭਾਊ ਅਨੋਖ ਸਿੰਘ ਹੋਣਾਂ ਦੇ ਕੋਲੇ ਅੱਜ ਟੋਟਲ 4 ਤੇ ਮੱਝਾਂ ਤੁਸੀਂ ਵੇਖ ਲਈਆਂ, ਠੀਕ ਆ ਜੀ। 3 ਸੂਈਆਂ ਨਾਲ ਦੀ ਨਾਲ ਹੀ ਆਪਾਂ ਧਾਰਾਂ ਧੂਰਾਂ ਮਾਰ ਕੇ ਕੋਈ ਲਾਪਰਵਾਹੀ ਜਾਂ ਪਰਹੇਜ਼ ਨਹੀਂ ਕੀਤਾਗਾ, ਤਸੱਲੀ ਕਰਵਾਈਏ। ਭਾਊ ਉਹਨਾਂ ਦਾ ਵੀ ਕਹਿਣਾ ਸੀ ਵੀ ਤਸੱਲੀ ਜ਼ਰੂਰ ਕਰਾਵਾਂਗੇ ਜਿਹੜੇ ਨਗ ਸੂਏ ਆਪਣੇ ਕੋਲ।
ਆਪਣੇ ਤੋਂ ਮਾਲ ਤੇ ਹੋਰ ਵੀ ਹੈਗਾ, ਉਹ ਆਪਾਂ ਚੈੱਕ ਪਾਸ ਕਰਕੇ ਦੂਜੀ ਵਾਰੀ ਤਿੰਨ ਚਾਰ ਤੋਹਫੇ ਮੁੜ ਕੇ ਪਾਉਣੇ ਰਾਜ ਸਿਆਂ।
ਆਹ।
ਹਾਂਜੀ, ਉਹ ਮੁੜ ਕੇ ਤੋਹਫੇ ਪਾਵਾਂਗੇ, ਉਹ ਆਪਾਂ ਚੈੱਕ ਕਰਾ ਕੇ ਫੇਰ ਤਸੱਲੀਆਂ ਕਰਕੇ ਫੇਰ ਪਾਵਾਂਗੇ।
ਠੀਕ ਹੈ ਜੀ। ਲੈ ਵੀ ਗਰਲਾਲ, ਇੱਕ ਕਰ ਆਪਣੇ ਭੈਣ ਭਰਾਵਾਂ ਨਾਲ ਨੰਬਰ ਸਾਂਝਾ ਵੀਰੇ।
ਜਰੂਰ ਜੀ ਜਰੂਰ, ਨੰਬਰ ਆਪਣਾ 8285955927 ਤੇ 9853592767 ਸੰਧੂ ਸਾਹਿਬ।
ਭੈਣ ਭਰਾਵਾਂ ਦਾ ਪਿਆਰ ਤੇ ਮੈਂ ਮੋੜ ਸਕਦਾ ਨਹੀਂ ਨਾ, ਉਹ ਮੈਂ ਘਰੋਂ ਘਰੀ ਜਾ ਕੇ ਮੋੜ ਸਕਦਾ ਹੀ ਨਹੀਂ।
ਠੀਕ ਕਰਦੇ ਆ। ਹਾਂ ਹਾਂ
ਫੋਨ ਤੇ ਮੈਂ ਧੰਨਵਾਦ ਸਾਰਿਆਂ ਨੂੰ ਕਰਦਾ ਵਾਂ, ਚੰਗੇ ਕਮੈਂਟ ਵਾਲਿਆਂ ਨੂੰ, ਜਿਹੜੇ ਸਾਡੀ ਸੱਚਾਈ ਨੂੰ ਜਿਹੜੇ ਨਾ ਕਬੂਲਦੇ ਆ। ਉਹ ਦੱਸੀ ਦੀ ਸੱਚਾਈ ਰਾਜ ਸਿਆਂ, ਗਾੜੀ ਕਰਮ, ਗਾੜੀ ਕਰਮ ਹੁੰਦੇ ਬੰਦੇ ਦੇ।
ਹਾਂ, ਗਾੜੀ ਕਰਮ। ਬਿਲਕੁਲ, ਕਿਸੇ ਦੇ ਹੱਥ ਵੱਸ ਕਿਸੇ ਦੀ ਕੋਈ ਗੱਲ ਨਹੀਂ ਗੀ, ਇਹ ਕਰਮਾਂ ਵਾਲੀਆਂ ਅੱਗੋਂ ਇਸੇ ਤਰ੍ਹਾਂ ਹੀ ਆਉਂਦੀਆਂ ਨੇ, ਇਸੇ ਤਰ੍ਹਾਂ ਤੁਰੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ, ਹਾਂ ਗੱਲ ਹਾਂ, ਉਹ ਤੇ ਗਾੜੀ ਤੁਰੀਆਂ ਜਾਂਦੀਆਂ।
ਤੇ ਕੋਈ ਬੰਦਾ ਮਾੜਾ ਚੰਗਾ ਨਹੀਂ ਹੁੰਦਾਗਾ ਭਰਾਵੋ, ਵਪਾਰ ਲੈਣ ਤੇ ਮਾੜਾ ਮੋੜ 19 ਕੀ ਕਿਤੇ ਨੋਕ ਚੋਕ ਹੁੰਦੀ ਆ, ਪਰ ਉਹ ਵੀ ਨਾ ਰਵੇ, ਆਪਾਂ ਤਾਂ ਨਹੀਂ ਵੀ ਇੱਥੇ ਆਣ ਕੇ ਕਲੀਅਰ ਕਰ ਲਓ ਗੱਲ।
ਹਾਂਜੀ ਹਾਂ ਹਾਂ,
ਹਾਂ, ਤਸੱਲੀਆਂ ਕਰੋ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹਾਂ ਗੱਲਾਂ। ਸਤਿ ਸ੍ਰੀ ਅਕਾਲ।